ਪਿੰਡ ਪੋਡੇ ਨੇੜੇ ਤਲਵਣ ਇਲਾਕੇ ਵਿੱਚ ਮਿੱਟੀ ਦੀ ਨਜਾਇਜ਼ ਮਾਈਨਿੰਗ ਅਤੇ ਭਾਰੀ ਭਰਕਮ ਮਸ਼ੀਨਰੀ ਦੀ ਲਗਾਤਾਰ ਆਵਾਜਾਈ ਕਾਰਨ ਇਲਾਕੇ ਦੀਆਂ ਸੜਕਾਂ ਅਤੇ ਬਿਜਲੀ ਪ੍ਰਣਾਲੀ ਦੀ ਹਾਲਤ ਬੁਰੀ ਤਰ੍ਹਾਂ ਨੁਕਸਾਨੀ ਹੋ ਚੁੱਕੀ ਹੈ। ਇਹਨਾਂ ਗੈਰਕਾਨੂੰਨੀ ਗਤੀਵਿਧੀਆਂ ਕਾਰਨ ਸੜਕਾਂ ਤੇ ਖੱਡੇ ਪੈ ਗਏ ਹਨ ਅਤੇ ਬਿਜਲੀ ਦੇ ਖੰਭੇ ਡੋਲਣ ਲੱਗ ਪਏ ਹਨ, ਜਿਸ ਨਾਲ ਇਲਾਕੇ ਵਿੱਚ ਆਉਣ ਜਾਣ ਅਤੇ ਬਿਜਲੀ ਸਪਲਾਈ ਦੋਹਾਂ ਪ੍ਰਭਾਵਿਤ ਹੋ ਰਹੀਆਂ ਹਨ। ਪਿੰਡ ਪੋਡੇ ਦੇ ਮੌਜੂਦਾ ਸਰਪੰਚ ਵੱਲੋਂ ਪ੍ਰਸ਼ਾਸਨ ਨੂੰ ਸਖਤ ਹਸਤક્ષੇਪ ਕਰਨ ਦੀ ਅਪੀਲ ਕੀਤੀ ਗਈ ਹੈ। ਉਨ੍ਹਾਂ ਕਿਹਾ ਕਿ ਇਸ ਇਲਾਕੇ ਵਿੱਚ ਕਈ ਸਮੇਂ ਤੋਂ ਨਜਾਇਜ਼ ਮਾਈਨਿੰਗ ਚੱਲ ਰਹੀ ਹੈ। ਇਸ ਕਾਰਨ ਨਾ ਸਿਰਫ ਸਰਕਾਰੀ ਢਾਂਚੇ ਨੂੰ ਨੁਕਸਾਨ ਹੋ ਰਿਹਾ ਹੈ, ਸਗੋਂ ਲੋਕਾਂ ਦੀ ਸੁਰੱਖਿਆ ਨੂੰ ਵੀ ਖਤਰਾ ਪੈਦਾ ਹੋ ਗਿਆ ਹੈ। ਇਲਾਕਾ ਨਿਵਾਸੀਆਂ ਨੇ ਵੀ ਆਪਣੀ ਨਾਰਾਜ਼ਗੀ ਜ਼ਾਹਰ ਕਰਦੇ ਹੋਏ ਕਿਹਾ ਕਿ ਮਸ਼ੀਨਰੀ ਦੀ ਆਵਾਜਾਈ ਤੋਂ ਉੱਠਣ ਵਾਲੀ ਧੂੜ ਕਾਰਨ ਸਿਹਤ ਸੰਬੰਧੀ ਸਮੱਸਿਆਵਾਂ ਵੱਧ ਰਹੀਆਂ ਹਨ ਅਤੇ ਦਿਨੋਂ ਦਿਨ ਹਾਦਸਿਆਂ ਦਾ ਖਤਰਾ ਵੀ ਵੱਧ ਰਿਹਾ ਹੈ। ਸਥਾਨਕ ਲੋਕਾਂ ਅਤੇ ਪੰਚਾਇਤ ਵੱਲੋਂ ਮੰਗ ਕੀਤੀ ਗਈ ਹੈ ਕਿ ਜ਼ਿਲ੍ਹਾ ਪ੍ਰਸ਼ਾਸਨ ਅਤੇ ਖਣਨ ਵਿਭਾਗ ਤੁਰੰਤ ਕਾਰਵਾਈ ਕਰੇ ਅਤੇ ਇਲਾਕੇ ਵਿੱਚ ਨਜਾਇਜ਼ ਮਾਈਨਿੰਗ ਨੂੰ ਰੋਕਣ ਲਈ ਠੋਸ ਕਦਮ ਚੁੱਕੇ।
ਬਲਾਕ ਨੂਰ ਮਹਿਲ ਦਾ ਜੀ।
ਕੀ ਤੁਹਾਨੂੰ ਇੱਥੇ ਦਿੱਕਤ, ਕੀ ਦਿੱਕਤਾਂ ਤੁਹਾਨੂੰ ਆ?
ਕਹਿੰਦੇ ਇਹਦਾ ਐਸਟੀਮੇਟ ਬਣੂਗਾ ਕਿਉਂਕਿ ਨਜਾਇਜ਼ ਜਦੋਂ ਐਸਟੀਮੇਟ ਪਾਸ ਹੋਇਆ, ਅਜੇ ਪੈਂਡਿੰਗ, ਜ਼ਿਆਦਾ ਦਿੱਕਤ ਆ ਰਹੀ ਹੈ।
ਹੂੰ।
ਇਹ ਸਾਡੀ ਚੌਵੀ ਘੰਟੇ ਦੀ ਸਪਲਾਈ ਵੀ ਹੈ ਤੇ ਜਿੱਦਣ ਚੌਵੀ ਘੰਟੇ ਵਾਲਾ ਕੰਮ ਹੋ ਗਿਆ ਤੇ ਇਹਦੇ ਤੇ ਮੋਹਰੇ ਚਾਰ ਪਿੰਡ ਆ ਜੀ ਜਿਹੜੇ ਸਾਰੇ ਬੰਦ ਹੋਣ।
ਹੂੰ।
ਗੱਲ ਹੋਣੀ ਆ ਵੀ ਇਹ ਨਜਾਇਜ਼ ਉਹ ਆਪਣੇ ਚੌਵੀ ਘੰਟੇ ਦੀ ਲਾਈਨ ਜਾ ਰਹੀ ਹੈ ਜੀ।
ਹੁੰਦੇ ਵੀ ਆਪਾਂ ਨੂੰ ਕਿਲਤ ਹੋ ਜਾਂਦੀ ਆ, ਮੰਨ ਲਓ ਦੋ ਦਿਨ ਵੀ ਬੰਦ ਰਹਿੰਦੀ ਆ, ਹੂੰ।
ਬਹੁਤ ਜ਼ਿਆਦਾ ਦਿੱਕਤ ਆਊਗੀ ਜੀ।
ਤੇ ਸਰ, ਜਿਹੜੀ ਇਹ ਟਾਈਮ ਤੋਂ ਇੱਥੇ ਇਨਲੀਗਲ ਮਾਈਨਿੰਗ ਚੱਲਦੀ ਰਹੀ, ਕਿਸੇ ਅਧਿਕਾਰੀ ਨੇ, ਕਿਸੇ ਅਫਸਰ ਨੇ ਇਹ ਸਾਰ ਨਹੀਂ ਲਈ?
ਹਾਂਜੀ, ਆਉਂਦੇ ਰਹੇ ਜੀ, ਆਉਂਦੇ ਰਹੇ ਅਧਿਕਾਰੀ, ਟਾਈਮ ਟਾਈਮ ਤੇ ਆਉਂਦੇ ਰਹੇ ਆ, ਪਰ ਉਹ ਖਾਨਾ ਪੂਰਤੀ ਹੁੰਦੀ ਰਹੀ ਹੈ ਜੀ।
ਮੰਨ ਲਓ ਕੰਮ ਨਹੀਂ ਕੀਤਾ,
ਕੰਮ ਨਹੀਂ ਕੀਤਾ, ਕੋਈ ਰੋਕ ਰੋਕ ਵੀ ਨਹੀਂ ਲੱਗੀ, ਬਸ ਚੱਲਦਾ ਰਿਹਾ ਜੀ, ਕਹਿਣ ਦਾ ਮਤਲਬ ਜੀ।
ਹੂੰ। ਤੇ ਆਈਡੀਆ ਕਿੰਨੇ ਕੁ ਖੱਤੇ ਹੋਣਗੇ ਜਿਹੜੇ ਇਹ ਪਟਾਈ ਹੋਈ ਆ?
ਇਹ ਪੈਂਤੀ ਉਹ ਦੂਰ ਤੱਕ ਜਿੱਥੇ ਤੱਕ ਨਜ਼ਰ ਪੈਂਦੀ ਪਪੂਲਰ ਲੱਗੇ ਹੋਏ ਆ, ਸਾਰੇ ਪਾਟੀ ਹੋਏ ਆ ਜੀ।
ਹੂੰ। ਤੇ ਕਿਉਂਕਿ ਤੁਸੀਂ ਪਿੰਡ ਵਾਸੀ, ਕਿੰਨੀ ਕੁ ਡੂੰਘਾਈ ਤੇ ਪਟਾਈ ਹੋਈ ਹੈ?
ਪੈਂਤੀ ਤੋਂ ਪਲੱਸ ਹੀ ਹੋ ਸਕਦੇ। ਡੂੰਘਾਈ ਆਹ ਪੋਲਾਂ ਦੀ ਡੂੰਘਾਈ ਲਾ ਲਓ ਵੀ ਬਾਰਾਂ ਫੁੱਟ ਤਾਂ ਨਾਰਮਲ ਜੀ ਗੱਲ ਹੈ ਜੀ।
ਚੌਦਾਂ ਫੁੱਟ।
ਹਾਂਜੀ,
ਤੇ ਮਸ਼ੀਨਰੀ ਪੱਟਣ ਵਾਸਤੇ ਯੂਜ਼ ਕਰਦੇ ਸੀਗੇ, ਉਹ ਕਿਹੜੀ ਸੀ?
ਹਾਂਜੀ। ਇਹ ਜ਼ਮੀਨ ਸੀਗੀ ਜੀ ਸਾਧੂ ਸਿੰਘ ਕੋਲ ਤਲਵੰਦਾ ਇੱਕ, ਉਹਨੇ ਜ਼ਮੀਨ ਜ਼ਮੀਨ ਸੇਲ ਮਸ਼ੀਨਰੀ, ਮੈਂ ਤੁਹਾਨੂੰ ਉਹੀ ਦੱਸਦਾ ਵੀ ਉਹਨਾਂ ਨੇ ਸੇਲ ਕਰਤੀ ਸੀਗੀ ਰੋਡ ਵਾਲਿਆਂ ਨੂੰ, ਜਿਹੜਾ ਆਪਣਾ ਰੋਡ ਬਣ ਰਿਹਾ, ਫਿਰ ਉਹ ਆਪਣਾ ਮਟੀਰੀਅਲ ਲੈ ਕੇ ਆਉਂਦੇ ਸੀ, ਟਿੱਪਰ ਵਗੈਰਾ ਉਹਨਾਂ ਦੇ, ਵੱਡੀਆਂ ਪੋਪਲਾਈਨਾਂ ਉਹਨਾਂ ਦੀਆਂ, ਇਹ ਉਹਨੇ ਚੱਕ ਹੋਇਆ ਜੀ।
ਹਾਂ, ਨਹੀਂ, ਮਸ਼ੀਨਰੀ ਮਸ਼ੀਨਰੀ ਕਿਹੜੀ ਪਾਸ? ਅੱਛਾ ਜੀ। ਹੂੰ ਹੂੰ। ਤੇ ਜਿਹੜੇ ਵੱਡੇ ਟਿੱਪਰ ਤੁਹਾਡੀਆਂ ਕਿਹੜੀਆਂ ਲੋਕਲ ਸੜਕਾਂ ਆ ਇਹਨਾਂ ਤੋਂ ਗੁਜ਼ਰਦੇ ਰਹੇ, ਤਾਂ ਉਹਨਾਂ ਦੀ ਕੀ ਹਾਲਾਤ ਹੈ ਇਸ ਵੇਲੇ?
ਹਾਂਜੀ, ਅਸੀਂ ਟਾਈਮ ਟਾਈਮ ਤੇ ਇੱਥੇ ਧਰਨਾ ਲਾਉਂਦੇ ਰਹੇ ਹਾਂ ਤੇ ਸਾਨੂੰ ਇਹੀ ਕਿਹਾ ਜਾਂਦਾ ਸੀ ਵੀ ਕੋਈ ਨਹੀਂ, ਜਦੋਂ ਸਾਡਾ ਕੰਮ ਖਤਮ ਹੋਇਆ ਅਸੀਂ ਬਣਾ ਕੇ ਦੇਵਾਂਗੇ ਜੀ।
ਹੂੰ। ਤੇ ਬਣ ਗਏ?
ਨੋ ਸਰ, ਨਹੀਂ ਬਣੀ ਜੀ।
ਤੇ ਫਿਰ ਦਿੱਕਤ ਹੁਣ ਕਿਹਨੂੰ ਆ?
ਦਿੱਕਤ ਪਿੰਡ ਵਾਲਿਆਂ ਨੂੰ ਜੀ।
ਦੇ ਪਿੰਡ ਵਾਲਿਆਂ ਨੂੰ ਦਿੱਕਤ ਆ।
ਪਿੰਡ ਵਾਲਿਆਂ ਨੂੰ ਦਿੱਕਤ।
ਤੇ ਕਿਤੇ ਨਾ ਕਿਤੇ ਨਾ ਇਹ ਨਹੀਂ ਲੱਗਦਾ ਵੀ ਇੱਕ ਪਾਸੇ ਤਾਂ ਸਰਕਾਰ ਕਹਿ ਰਹੀ ਹੈ ਵੀ ਵਿਕਾਸ ਹੋ ਰਿਹਾ ਆ, ਪਰ ਉਲਟਾ ਜੇ ਪਿੰਡਾਂ ਵਾਲੇ ਦੇਖੀਏ ਤਾਂ ਵਿਨਾਸ਼ ਹੋ ਰਿਹਾ।
ਹਾਂਜੀ, ਹਾਂਜੀ। ਬਹੁਤ ਫਰਕ ਹੈ ਜੀ, ਹਾਂਜੀ, ਇਸ ਚੀਜ਼ ਦਾ ਬਹੁਤ ਫਰਕ ਹੈ ਜੀ ਪਿੰਡਾਂ ਦਾ, ਹਾਂਜੀ।
ਹੂੰ। ਤੇ ਕੀ ਮੰਗ ਕਰਦੇ ਸਰਕਾਰ ਤੋਂ?
ਮੰਗ ਆ ਇੱਕ ਤਾਂ ਸਾਡਾ ਰੋਡ ਬਣ ਜਾਵੇ ਜੀ।
ਹੂੰ।
ਬਾਕੀ ਆ ਜਿਹੜਾ ਤੁਹਾਡੇ ਸਾਹਮਣੇ ਆਪਾਂ ਦਿਖਾਇਆ ਵੀਡੀਓ ਬਣਾ ਕੇ, ਇਹਦਾ ਹੱਲ ਹੋਣਾ ਚਾਹੀਦਾ ਜੀ, ਕਿਉਂਕਿ ਹੁਣ ਤਾਂ ਚਲੋ ਦਸ ਤਰੀਕ ਨੂੰ ਝੋਨਾ, ਹਜੇ ਟਾਈਮ ਹੈਗਾ, ਝੋਨਾ ਸ਼ੁਰੂ ਬੰਦ ਪਈ ਹੈ ਜੀ।
ਹੂੰ। ਹੂੰ। ਹੂੰ।
ਘੱਟੋ ਘੱਟ ਪੰਦਰਾਂ ਵੀਹ ਮੋਟਰਾਂ ਜਿਹੜੀਆਂ ਬੰਦ ਹੀ ਪਈਆਂ ਜੀ ਪੰਦਰਾਂ ਵੀਹ ਦਿਨ ਤੋਂ।
ਹੂੰ।
ਅਸੀਂ ਇਹੀ ਮੰਗ ਕਰਦੇ ਹਾਂ ਕਿ ਲਾਈਨ ਜਲਦੀ ਚਾਲੂ ਕੀਤੀ ਜਾਵੇ ਜੀ।
ਪਿੱਛੇ ਨੂੰ ਚੱਲ ਜਾਂਦੇ। ਸੋ ਦੋਸਤੋ, ਇਹ ਜੋ ਮੂੰਹ ਬੋਲਦੀ ਤਸਵੀਰ ਆ ਪਿੰਡ ਭੋਡਿਆਂ ਤੋਂ ਆ, ਜਿੱਥੇ ਵਿਕਾਸ ਕਾਰਜਾਂ ਦੇ ਨਾਂ ਤੇ ਵਿਨਾਸ਼ ਕਾਰਜ ਕੀਤੇ ਗਏ ਨੇ ਤੇ ਪਿੰਡ ਵਾਲਿਆਂ ਦਾ ਕਿਹੜੀ ਆ ਕਹਿੰਦੇ ਵੱਧ ਤੋਂ ਬੱਤਰ ਜ਼ਿੰਦਗੀ ਹੋਈ ਪਈ ਆ, ਕਿਉਂਕਿ ਬਿਜਲੀ ਬੰਦ ਆ। ਉੱਤੋਂ ਕਿਹੜੇ ਰੋਡ ਸੀਗੇ, ਲਿੰਕ ਰੋਡ ਸੀ, ਇਹਨਾਂ ਨੂੰ ਜੁਆਇੰਟ ਕਰਦੇ ਸੀ ਵੱਡੀਆਂ ਸੜਕਾਂ ਨਾਲ ਜਾਂ ਸ਼ਹਿਰਾਂ ਦੇ ਨਾਲ, ਤੇ ਉਹ ਵੀ ਤਹਿਸ ਨਹਿਸ ਕਰ ਦਿੱਤੇ ਗਏ ਆ। ਤੇ ਕਿਤੇ ਨਾ ਕਿਤੇ ਸਰਕਾਰ ਨੂੰ ਵੀ ਇਸ ਪੱਖੀ ਧਿਆਨ ਦੇਣਾ ਪਊਗਾ। ਜੇਕਰ ਪੰਜਾਬ ਦੀ ਉਪਜਾਊ ਜ਼ਮੀਨ, ਕਿਉਂਕਿ ਪੰਜਾਬ ਤਾਂ ਹੀ ਹੈ ਜੇ ਇੱਥੇ ਉਪਜਾਊ ਜ਼ਮੀਨ ਆ ਤੇ ਇੱਥੇ ਪਾਣੀ ਆ, ਜੇਕਰ ਇਹਨੂੰ ਆਪਾਂ ਗੰਧਲਾ ਕਰ ਦੇਵਾਂਗੇ, ਬਰਬਾਦ ਕਰ ਦੇਵਾਂਗੇ ਤੇ ਪੰਜਾਬ ਵੀ ਨਹੀਂ ਰਹੂਗਾ, ਤੇ ਪੰਜਾਬ ਜੇਕਰ ਮੁੱਕ ਜਾਂਦਾ ਤਾਂ ਪੰਜਾਬੀ ਵੀ ਮੁੱਕ ਜਾਣਗੇ। ਸੋ ਸਾਡੀ ਸਰਕਾਰਾਂ ਨੂੰ ਇਹ ਬੇਨਤੀ ਆ ਕਿ ਇਹਨਾਂ ਦੇ ਉੱਤੇ ਧਿਆਨ ਦਿੱਤਾ ਜਾਵੇ, ਜੋ ਲੋਕੀ ਇਹ ਤੇ ਦੋਸ਼ੀ ਨੇ ਉਹਨਾਂ ਦੇ ਉੱਤੇ ਬਣਦੀ ਕਾਰਵਾਈ ਕੀਤੀ ਜਾਵੇ। ਧੰਨਵਾਦ ਜੀ।